Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਅੱਜ ਗੱਲਬਾਤ ਆਪਾਂ ਖਾਸ ਗੱਲਬਾਤ ਕਰਨੀ ਹੈ ਕਿਉਂਕਿ ਮਹੀਨਾ ਫਰਵਰੀ ਦਾ, ਤੇ ਫਰਵਰੀ ਮਹੀਨੇ ਦੇ ਵਿੱਚ ਅਕਸਰ ਤੁਸੀਂ ਗਾਹੇ ਬਗਾਹੇ ਫੇਸਬੁੱਕ ਜਰੀਏ ਜਾਂ ਊਂ ਪੰਜਾਬੀ ਲੋਕਾਂ ਨੂੰ ਥੋੜ੍ਹਾ ਜਿਹਾ ਐਕਸ਼ਨ 'ਚ ਐਕਟਿਵ ਹੋਇਆ ਦੇਖਦੇ ਹੋ, ਜਦੋਂ ਮਾਂ ਬੋਲੀ ਦੀਆਂ ਗੱਲਾਂ ਕਰਦੇ ਆ, ਪੰਜਾਬੀ ਮਾਂ ਬੋਲੀ ਦਿਹਾੜਾ ਮਨਾਉਣ ਦੀ ਗੱਲ ਕਰਦੇ ਆ। ਸੋ ਉਹ ਸਮਾਂ ਹੋਣ ਕਰਕੇ ਸਾਨੂੰ ਵੀ ਲੱਗਿਆ ਵੀ ਅਸੀਂ ਵੈਸੇ ਤਾਂ ਚਲੋ ਸਾਰਾ ਦਿਨ ਹੀ ਮਾਂ ਬੋਲੀ ਲਈ ਚਿੰਤਤ ਹਾਂ, ਪਰ ਕੁਝ ਕੁ ਲੋਕਾਂ ਨੇ ਖਾਸ ਕਰਕੇ ਆਸਟ੍ਰੇਲੀਆ ਦੇ ਵਿੱਚ ਮਾਂ ਬੋਲੀ ਲਈ ਇੱਕ ਵੱਖਰੀਆਂ ਪੈੜਾਂ ਪਾਈਆਂ, ਵੱਖਰਾ ਕੰਮ ਕੀਤਾ, ਤੇ ਕੰਮ ਵੀ ਕਿੱਥੇ ਕੀਤਾ, ਪਿੱਛੇ ਰਹਿ ਕੇ, ਬਾਹਲੀ ਲਾਈਮਲਾਈਟ ਨਹੀਂ ਲਈ, ਬਾਹਲਾ ਅੱਗੇ ਨਹੀਂ ਆਏ, ਬਾਹਲਾ ਕਹਿੰਦੇ ਨਹੀਂ ਹੁੰਦੇ ਦਿਖਾਵਾ ਨਹੀਂ ਕੀਤਾ, ਪਰ ਕੰਮ ਕੀਤਾ ਤੇ ਜਿਹੜੇ ਅਸਲੀ ਨਤੀਜੇ ਉਹਨਾਂ ਕੰਮਾਂ ਦੇ ਆਉਂਦੇ ਹੁੰਦੇ ਆ। ਸੋ ਅੱਜ ਸਾਨੂੰ ਇਹੀ ਚੀਜ਼ ਲਈ ਅਸੀਂ ਅੱਜ ਇੱਕ ਉਹੋ ਜਿਹੇ ਸ਼ਖਸ ਨੂੰ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ ਤਕਰੀਬਨ ਬਾਈ ਸਾਲ ਤੋਂ ਉੱਤੇ ਹੋ ਗਏ ਪਰਦੇਸੀ ਹੋਇਆਂ ਨੂੰ, ਪਰ ਪਿਛਲੇ ਬਾਈ ਸਾਲਾਂ ਦਾ ਜਿਹੜਾ ਉਹਨਾਂ ਦਾ ਦਿਲ ਆ ਉਹ ਪੰਜਾਬ ਪੰਜਾਬੀਅਤ ਲਈ ਧੜਕਦਾ, ਤੇ ਉਹਨਾਂ ਨੇ ਬਹੁਤ ਸਾਰੇ ਕੰਮ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਨੂੰ ਅਗਲੀ ਪੀੜ੍ਹੀ ਨਾਲ ਜੋੜਨ ਲਈ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਆ। ਜ਼ਿਆਦਾ ਗੱਲਾਂ ਬਾਤਾਂ ਆਪਾਂ ਉਹਨਾਂ ਤੋਂ ਜਾਣਾਂਗੇ, ਤੇ ਪਰ ਫਿਲਹਾਲ ਆਪਾਂ ਉਹਨਾਂ ਨੂੰ ਇਸ ਪਲੇਟਫਾਰਮ ਦੇ ਉੱਤੇ ਸਵਾਗਤ ਕਰਦੇ ਹਾਂ ਉਹਨਾਂ ਦਾ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਸਰਦਾਰ ਬਹਾਦਰ ਸਿੰਘ ਰੰਗੂਵਾਨ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ ਅਤੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਾਈ ਜੀ ਗੱਲ ਇਹ ਆ ਵੀ ਦੇਖੋ, ਅਸੀਂ ਵੀ ਥੋੜ੍ਹਾ ਬਹੁਤ ਕੰਮ ਕਰਦੇ ਹਾਂ ਪੰਜਾਬੀ ਲਈ, ਪਰ ਅਸੀਂ ਢੰਡੋਰਾ ਜਿਹਾ ਵਾਹਵਾ ਪਿੱਟਦੇ ਰਹਿੰਦੇ ਹਾਂ, ਤਾਂ ਕਰਕੇ ਲੋਕਾਂ ਨੂੰ ਐਂ ਲੱਗਦਾ ਖਣੀ ਅਸੀਂ ਸਾਰਾ ਕੁਛ ਕਰੀ ਜਾਂਦੇ ਹਾਂ, ਜਾਂ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਬੰਦੇ ਹਨ ਸਾਡੇ ਵਰਗੇ ਜਿਹੜੇ ਢੰਡੋਰਾ ਜ਼ਿਆਦਾ ਪਿੱਟਦੇ ਆ, ਕੰਮ ਘੱਟ ਕਰਦੇ ਆ। ਤੁਸੀਂ ਮੱਠੀ ਜਿਹੀ ਚਾਲ ਹੌਲੀ ਹੌਲੀ ਖਾਸਾ ਕੰਮ ਕੀਤਾ ਤੇ ਕਰ ਰਹੇ ਹੋ, ਆਪਾਂ ਉਹਨਾਂ ਤੇ ਗੱਲਾਂ ਬਾਤਾਂ ਕਰਨੀਆਂ, ਪਰ ਉਸ ਤੋਂ ਪਹਿਲਾਂ ਆਪਾਂ ਸ਼ੁਰੂ ਕਰਨੇ ਹਾਂ ਤੁਹਾਡੇ ਪਿਛੋਕੜ ਤੋਂ। ਪਿਛੋਕੜ ਪੰਜਾਬ ਤੋਂ ਕਿੱਥੋਂ ਸੰਬੰਧ ਰੱਖਦੇ ਹੋ ਤੇ ਸਬੱਬ ਪ੍ਰਦੇਸ਼ ਆਉਣ ਦਾ ਕਿਵੇਂ ਬਣਿਆ ਤੇ ਕਿਹੜੇ ਕਿਹੜੇ ਰਾਹੀਂ ਹੋ ਕੇ ਬ੍ਰਿਸਬਨ ਤੱਕ ਪਹੁੰਚੇ?
ਧੰਨਵਾਦ ਵੀਰ ਜੀ। ਪਿੰਡ ਮੇਰਾ ਲੁਧਿਆਣੇ ਜ਼ਿਲ੍ਹੇ 'ਚ ਹੈ ਰੰਗੂਵਾਲ, ਪਰ ਛੋਟੀ ਉਮਰੇ ਹੀ ਪਿੰਡ ਛੱਡ ਦਿੱਤਾ ਸੀ ਕਿਉਂਕਿ ਮੇਰੇ ਫਾਦਰ ਸਾਹਿਬ ਦੀ ਜੌਬ ਹੋਰ ਸ਼ਹਿਰ 'ਚ ਸੀਗੀ। ਫਿਰ ਦੋ ਤਿੰਨ ਸ਼ਹਿਰਾਂ ਦੇ ਵਿੱਚ ਪੜ੍ਹਾਈ ਕੀਤੀ, ਫਿਰ ਮੈਂ ਦੋ ਸ਼ਹਿਰਾਂ ਦੇ ਵਿੱਚ ਬਤੌਰ ਐਡਹੌਕ ਇੰਗਲਿਸ਼ ਲੈਕਚਰਰ ਕੰਮ ਕੀਤਾ ਤੇ ਦੋ ਹਜ਼ਾਰ ਤਿੰਨ ਦੇ ਵਿੱਚ ਨਿਊਜ਼ੀਲੈਂਡ ਮੂਵ ਹੋ ਗਏ ਸੀ ਪਰਮਾਨੈਂਟਲੀ।
ਜੀ
ਤੇ ਹੁਣ ਪਿਛਲੇ ਸੱਤ ਅੱਠ ਸਾਲਾਂ ਤੋਂ ਇਹ ਚਾਹਨਾ ਸੀ ਕਿ ਮਾਂ ਬੋਲੀ ਬਾਰੇ ਕੁਝ ਕੀਤਾ ਜਾਵੇ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਅਸੀਂ ਕਾਇਦੇ ਦੇਖਦੇ ਹਾਂ ਜਾਂ ਕਹਾਣੀ ਵਾਲੀਆਂ ਕਿਤਾਬਾਂ ਦੇਖਦੇ ਹਾਂ, ਉਹ ਸਾਡੇ ਜ਼ਿਆਦਾਤਰ ਆਉਣ ਵਾਲੀ ਪੀੜ੍ਹੀ ਦੇ ਕੰਮ ਦੀਆਂ ਨਹੀਂ ਹੈ, ਉਹ ਹੋਰ ਕੰਟੈਕਸਟ ਦੇ ਵਿੱਚ ਲਿਖੇ ਹੋਏ ਆ।
ਜੀ
ਫਿਰ ਮੈਂ ਖੁਦ ਹੀ ਤਿਆਰ ਕੀਤਾ ਵੀ ਕੋਸ਼ਿਸ਼ ਕਰੋ ਵੀ ਕਾਇਦਾ ਇੱਥੋਂ ਦੇ ਬੱਚਿਆਂ ਦੇ ਹਿਸਾਬ ਨਾਲ ਜਾਂ ਛੋਟੀਆਂ ਕਹਾਣੀਆਂ, ਤਾਂ ਕਿ ਉਹ ਬੜੇ ਇੰਟਰਸਟਿੰਗ ਤਰੀਕੇ ਨਾਲ ਪੜ੍ਹ ਸਕਣ, ਸਿੱਖ ਸਕਣ ਥੋੜ੍ਹੀ ਜਿਹੀ ਹੀ ਮਦਦ ਦੇ ਨਾਲ।
ਜੀ ਜੀ ਜੀ। ਸੋ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਲੈ ਕੇ ਤੁਹਾਡਾ ਸਫ਼ਰ ਜਿਹੜਾ ਇੱਥੇ ਬ੍ਰਿਸਬਨ ਤੱਕ ਪਹੁੰਚ ਗਿਆ। ਸੋ ਬਾਈ ਜੀ, ਗੱਲ ਇਹ ਆ ਵੀ ਜਿਹੜੀ ਅੱਜ ਦੇ ਯੁੱਗ ਦੇ ਵਿੱਚ ਇਹ ਆ ਬੱਚੇ ਜਿਹੜੇ ਕਹਿੰਦੇ ਨਹੀਂ ਪੰਜਾਬੀ ਪੇਰੈਂਟਸ ਵੀ ਸਿਖਾਉਣਾ ਚਾਹੁੰਦੇ ਆ ਤੇ ਬੱਚੇ ਵੀ ਚਲੋ ਜਾਂਦੇ ਆ, ਜ਼ਿਆਦਾਤਰ ਬੱਚੇ ਇੰਟਰਸਟ ਦਿਖਾਉਂਦੇ ਆ ਮੈਂ ਦੇਖਿਆ। ਪਰ ਤੁਸੀਂ ਜਿਹੜਾ ਇਹ ਨਵਾਂ ਕਾਇਦਾ ਲੈ ਕੇ ਆਏ ਜਾਂ ਇਹ ਕਾਇਦਾ ਜਿਹੜੇ ਨਾਰਮਲ ਕਾਇਦੇ ਆਮ ਹੀ ਮਿਲੀ ਜਾਂਦੇ ਆ ਸਾਰੇ ਕਿਤੋਂ ਅੱਜ ਕੱਲ੍ਹ ਦੁਨੀਆ ਭਰ ਚੋਂ, ਤੁਸੀਂ ਇਹ ਕੀ ਉਹਦੇ 'ਚ ਵੱਖਰਾ ਲੈ ਕੇ ਆਏ ਉਸ ਕਾਇਦੇ 'ਚ?
ਉਹਦੇ ਵਿੱਚ ਮੈਂ ਇਸ ਤਰ੍ਹਾਂ ਕੀਤਾ ਜੀ, ਕਿਉਂਕਿ ਭਾਸ਼ਾ ਤੁਸੀਂ ਇੱਕ ਤੋਂ ਬਾਅਦ ਇੱਕ ਤੁਸੀਂ ਸਿਖਾ ਸਕਦੇ ਹੋ। ਜਿਵੇਂ ਮੇਰਾ ਪੇਂਡੂ ਪਿਛੋਕੜ ਆ, ਤੀਜੀ ਕਲਾਸ ਤੱਕ ਪੰਜਾਬੀ ਪੜ੍ਹੀ ਹੈ, ਫਿਰ ਚੌਥੀ ਤੋਂ ਹਿੰਦੀ ਲੱਗੀ ਸੀ ਤੇ ਛੇਵੀਂ ਕਲਾਸ ਤੋਂ ਅੰਗਰੇਜ਼ੀ ਲੱਗੀ ਸੀ। ਮੈਂ ਚਾਹੁੰਦਾ ਸੀ ਵੀ ਜੇ ਬੱਚਿਆਂ ਨੂੰ ਇੰਗਲਿਸ਼ ਸਟਾਰਟ ਕਰਤੀ ਕੋਈ ਗੱਲ ਨਹੀਂ, ਉਹਨੂੰ ਦੋ ਤਿੰਨ ਸਾਲ ਬਾਅਦ ਉਹਦੀ ਬੇਸਿਕ ਉਹਨੂੰ ਜਿਵੇਂ ਵਰਡ ਸਟਰਕਚਰ ਹੁੰਦੀ ਹੈ ਜਾਂ ਸੈਂਟੈਂਸ ਸਟਰਕਚਰ ਹੁੰਦੀ ਹੈ ਉਹ ਬਣ ਜੇ, ਉਹ ਤੋਂ ਬਾਅਦ ਉਹਨੂੰ ਚਾਹੇ ਅੰਗਰੇਜ਼ੀ ਆ ਜਾਏ। ਜਿਵੇਂ ਅਸੀਂ ਪਹਿਲਾਂ ਪੰਜਾਬੀ ਪੜ੍ਹੀ ਆ ਤੇ ਬਾਅਦ ਵਿੱਚ ਹਿੰਦੀ ਤੇ ਅੰਗਰੇਜ਼ੀ ਸਾਨੂੰ ਬਹੁਤ ਸੌਖੀ ਸਮਝ ਆ ਗਈ, ਤੇ ਕੋਈ ਨਹੀਂ ਥੋੜਾ ਦੇਰ ਨਾਲ ਸ਼ੁਰੂ ਕੀਤਾ ਜਾਵੇ ਜੇ ਲਿਖਣੀ ਪੜ੍ਹਨੀ ਸਿੱਖਣੀ ਆ।
ਹੂੰ ਹੂੰ
ਤੇ ਉਹਦੇ ਵਿੱਚ ਮੈਂ ਅੰਗਰੇਜ਼ੀ ਊੜਾ ਐੜਾ ਈੜੀ ਮਤਲਬ ਇਹਦੇ ਸਾਊਂਡ ਕਿਵੇਂ ਆ, ਪ੍ਰੋਨਾਂਸ ਕਿਵੇਂ ਕਰਦੇ ਆ, ਫਿਰ ਜਿਹੜੇ ਜਿਵੇਂ ਅੰਗਰੇਜ਼ੀ ਦੇ ਵਾਵਲ ਮੈਂ ਦੱਸਿਆ ਕਿ ਪੰਜਾਬੀ ਦੀਆਂ ਲਗਾਂ ਮਾਤਰਾਵਾਂ ਕਿਵੇਂ ਵਰਤੀਆਂ ਜਾ ਸਕਦੀਆਂ ਨੇ, ਉਹਦੇ ਵਿੱਚ ਥੋੜਾ ਜਿਹਾ ਬੜਾ ਸੌਖਾ ਹੋਇਆ। ਅੱਠ ਨੌ ਸਾਲ ਦੇ ਬੱਚੇ ਜਿਹੜੇ ਤੀਜੀ ਚੌਥੀ ਕਲਾਸ ਦੇ ਵਿੱਚ ਇੱਥੇ ਪੜ੍ਹ ਰਹੇ ਆ, ਉਹ ਬੜੀ ਛੇਤੀ ਉਹ ਪਿਕ ਕਰ ਲੈਂਦੇ ਆ, ਬੜਾ ਸੌਖਾ ਸੌਖਾ ਸਿੱਖ ਲੈਂਦੇ ਆ, ਕਿਉਂਕਿ ਦੋ ਜ਼ਬਾਨਾਂ ਇਕੱਠੀਆਂ ਥੋੜਾ ਕਈ ਵਾਰੀ ਮੁਸ਼ਕਲ ਹੋ ਜਾਂਦਾ, ਕਿਉਂਕਿ ਰੈਗੂਲਰ ਸਕੂਲਾਂ ਦੇ ਵਿੱਚ ਨਹੀਂ ਹੈ, ਕਿਉਂਕਿ ਆਪਣੇ ਕੋਲ ਘੰਟਾ ਜਾਂ ਦੋ ਘੰਟੇ ਮਿਲਦਾ ਪੰਜਾਬੀ ਸਕੂਲਾਂ ਵਿੱਚ, ਉਹ ਵੀ ਸੰਡੇ ਨੂੰ ਵੀਕਐਂਡ ਤੇ। ਤੇ ਇਸ ਕਰਕੇ ਵੀ ਇੱਕ ਵਾਰ ਇੱਕ ਜ਼ਬਾਨ ਉਹਦੇ ਕੋਲ ਆ ਗਈ ਤੇ ਦੂਜੀ ਥੋੜੀ ਉਸ ਤੋਂ ਬਾਅਦ ਉਸ ਉਮਰ 'ਚ ਅੱਠ ਨੌ ਸਾਲ ਦੀ ਉਮਰ 'ਚ ਸੌਖਾ ਹੋ ਜਾਂਦਾ ਸਿਖਾਉਣਾ।
ਜੀ। ਦੇਖੋ, ਤੁਸੀਂ ਜਿਹੜਾ ਤਰੀਕਾ ਦੱਸਿਆ ਵੀ ਚੱਲ ਇੱਥੋਂ ਦੀ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਰੱਖਿਆ, ਹੁਣ ਤੁਸੀਂ ਇਹ ਸ਼ੁਰੂ ਕਰ ਲਿਆ, ਕਾਇਦਾ ਬਣਾਇਆ, ਬੜੀ ਮਿਹਨਤ ਕੀਤੀ, ਫਿਰ ਲੋਕਾਂ ਤੱਕ ਲਿਜਾਣਾ ਸਭ ਤੋਂ ਵੱਡਾ ਕੰਮ ਹੁੰਦਾ। ਸਕੂਲਾਂ 'ਚ ਲੈ ਕੇ ਜਾਣਾ, ਉਹਨਾਂ ਨੂੰ ਕਨਵਿੰਸ ਕਰਨਾ ਵੀ ਉਹ ਕਿਉਂ ਤੁਹਾਡਾ ਕਾਇਦਾ ਅਪਣਾਉਣ। ਤੁਸੀਂ ਕੀ ਉਹਨੂੰ ਕਮਰਸ਼ੀਅਲ ਐਂਗਲ ਰੱਖਿਆ ਜਾਂ ਕਿਵੇਂ ਉਹਦੇ ਅਗਲਾ ਸਫ਼ਰ ਕੀ ਸੀ?
ਮੈਂ ਕੋਸ਼ਿਸ਼ ਕੀਤੀ ਵੀ ਜਿੰਨੇ ਵੀ ਲੋਕਲ ਸਕੂਲ ਚੱਲਦੇ ਆ ਉਹਨਾਂ ਨੂੰ ਦੱਸਣ ਲਈ ਕਿ ਜਿਹੜਾ ਮੇਰਾ ਤਰੀਕਾ ਹੈਗਾ ਇਹ ਥੋੜਾ ਜਿਹਾ ਵੱਡੇ ਬੱਚਿਆਂ ਲਈ ਸੌਖਾ ਹੋਏਗਾ, ਕਾਰਗਰ ਸਿੱਧ ਹੋਵੇਗਾ। ਜਿਨ੍ਹਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਪ੍ਰਵਾਨ ਵੀ ਕੀਤਾ ਔਰ ਮੇਰੇ ਕੋਲੋਂ ਕਾਇਦੇ ਤੇ ਉਹ ਤੋਂ ਬਾਅਦ ਛੋਟੀਆਂ ਕਹਾਣੀਆਂ ਵਾਲੀ ਕਿਤਾਬ ਆ ਜਿਹੜੀ ਮੈਂ ਤੁਹਾਨੂੰ ਦਿਖਾ ਸਕਦਾ, ਉਹ ਮੰਗਾਈ ਵੀ ਉਹਨਾਂ ਕੋਲ ਮੇਰੇ ਕੋਲੋਂ, ਤੇ ਉਹ ਬੱਚਿਆਂ ਨੂੰ ਇੰਟਰਸਟਿੰਗ ਉਹਦੀਆਂ ਆਪਣੀਆਂ ਫੋਟੋਜ਼ ਵਗੈਰਾ ਉਸ ਤਰ੍ਹਾਂ ਪਾ ਕੇ ਸਾਰਾ ਦੱਸਿਆ।
ਜੀ।
ਤੇ ਇਸ ਤੋਂ ਬਾਅਦ ਮੈਂ ਜਿਹੜੀ ਆਪਣੇ ਛੋਟੀ ਕਹਾਣੀ ਵਾਲੀ ਕਿਤਾਬ ਆ ਜਿਹੜੀ ਉਹ ਲਿਖੀ, ਤਾਂ ਕਿ ਇੱਥੋਂ ਵਾਲੇ ਇੱਥੋਂ ਦੀਆਂ ਕਹਾਣੀਆਂ ਕੁਝ ਲਿਖੀਆਂ, ਪੰਜਾਬ ਦੀਆਂ ਕਹਾਣੀਆਂ ਲਿਖੀਆਂ, ਫਿਰ ਕੁਝ ਇਤਿਹਾਸ ਨਾਲ ਸੰਬੰਧਿਤ ਕਹਾਣੀਆਂ ਲਿਖੀਆਂ, ਧਰਮ ਤੇ ਵਿਰਸੇ ਨਾਲ ਸੰਬੰਧਿਤ, ਤੇ ਇਹਦੇ ਵਿੱਚ ਅੰਗਰੇਜ਼ੀ ਵੀ ਵਰਤੀ, ਵੋਕੈਬਲਰੀ ਜਿਹੜੀ ਔਖੀ ਵੋਕੈਬਲਰੀ ਉਹਦੇ ਵਿੱਚ ਅੰਗਰੇਜ਼ੀ ਦੇ ਮਤਲਬ ਵੀ ਦਿੱਤੇ ਮੈਂ ਉਸ ਤੋਂ ਬਾਅਦ।
ਹੂੰ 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 ਸੋ ਤੁਸੀਂ ਇਹਨੂੰ, ਚਲੋ ਇਹ ਤਾਂ ਸਿਖਾਲਾ ਤਾਂ ਹੋ ਗਿਆ, ਪਰ ਮੇਰਾ ਸਵਾਲ ਹਜੇ ਕਿਤੇ ਨਾ ਕਿਤੇ ਉੱਥੇ ਹੈ, ਸਕੂਲਾਂ ਤੱਕ ਕਿਵੇਂ ਲੈ ਕੇ ਗਏ, ਬੱਚਿਆਂ ਤੱਕ? ਸਕੂਲਾਂ 'ਚ ਕੀ ਅਪਣਾਇਆ ਕਾਇਦੇ ਨੂੰ ਪ੍ਰੋਪਰ? ਕਿੰਨੇ ਸਕੂਲਾਂ ਨੇ ਅਪਣਾਇਆ?
ਹਾਂਜੀ, ਨੌ ਸਕੂਲਾਂ ਨੇ ਅਪਣਾਇਆ। ਉਹਨਾਂ ਨੂੰ ਪਹਿਲਾਂ ਕਨਵਿੰਸ ਕਰਾਉਣਾ ਪੈਂਦਾ ਕਈ ਵਾਰੀ ਤਾਂ। ਸਟਾਰਟਿੰਗ ਹੁਣ ਤਿੰਨ ਚਾਰ ਇੱਥੇ ਇੱਥੇ ਬ੍ਰਿਸਬਨ ਦੇ ਵਿੱਚ ਤਿੰਨ ਕਲੱਬ ਨੇ, ਤੇ ਇੱਕ ਕੇਨਜ਼ ਦੇ ਵਿੱਚ ਆ, ਇੱਕ ਨਿਊ ਸਾਊਥ ਵੇਲਜ਼ ਦੇ ਵਿੱਚ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਉਹਨਾਂ ਨੂੰ ਦੱਸਿਆ, ਉਹਨਾਂ ਨੇ ਮੈਨੂੰ ਜਾਂ ਗੂਗਲ ਕਰਕੇ ਲੱਭ ਲਿਆ ਜਾਂ ਮੈਂ ਕੰਟੈਕਟ ਕੀਤਾ। ਥੋੜ੍ਹਾ ਔਖਾ ਕੰਮ ਆ, ਕਾਫੀ ਟਾਈਮ ਉਹਦੇ ਤੇ ਲੱਗਦਾ, ਪਰ ਜੇ ਉਹਨਾਂ ਨੂੰ ਠੀਕ ਲੱਗਦਾ ਉਹ ਮੰਗਾਉਂਦੇ ਨੇ। ਮੈਂ ਉਹਨਾਂ ਦਾ ਉਹਨਾਂ ਨੂੰ ਪੀ ਡੀ ਐਫ ਵੀ ਭੇਜ ਦਿੰਦਾ, ਮੈਂ ਕੁਛ ਜਿਹੜੀਆਂ ਪਾਵਰ ਪੁਆਇੰਟਸ ਬਣਾਏ ਹੋਏ ਆ ਬੱਚਿਆਂ ਲਈ ਉਹ ਭੇਜ ਦਿੰਦਾ, ਤੇ ਸਿਲੇਬਸ ਵਗੈਰਾ ਤਿਆਰ ਕਰ ਦਿੰਦਾ ਵੀ ਇੰਨਾ ਇੰਨਾ ਪੜ੍ਹਾਓ, ਇੰਨਾ ਇੰਨਾ ਹੌਲੀ ਹੌਲੀ ਕਰਕੇ ਕਰੀ ਜਾਓ, ਤਾਂ ਕਿ ਤੁਸੀਂ ਘੱਟੋ ਘੱਟ ਬੱਚਿਆਂ ਨੂੰ ਬੋਲਣ ਦੇ ਨਾਲ ਨਾਲ ਲਿਖਣੀ ਪੜ੍ਹਨੀ ਵੀ ਸਿਖਾਈ ਜਾ ਸਕੇ।
ਇੱਕ ਅੰਗਰੇਜ਼ੀ ਦਾ ਅਧਿਆਪਕ ਪੰਜਾਬੀ ਵਾਲੇ ਪਾਸੇ ਕਿੱਧਰ ਨੂੰ ਤੁਰ ਪਏ?
ਕਿਉਂਕਿ ਆਪਣੇ ਆਪ ਨਾਲ ਜੁੜਨ ਦਾ ਮੇਨ ਮੇਰਾ ਇਹ ਸੀਗਾ ਵੀ ਆਪਣੇ ਆਪ ਨੂੰ ਖੋਜਿਆ ਗਿਆ, ਕਿਉਂਕਿ ਪੰਜਾਬੀ ਹੀ ਹੈ ਮੇਰੀ, ਕਿਉਂਕਿ ਇਹਦੇ 'ਚ ਹੀ ਸੋਚਿਆ ਸਾਰਾ ਇਹਦੇ ਵਿੱਚ ਹੀ ਹੈ।
ਹੂੰ ਹੂੰ
ਕਿਉਂਕਿ ਜੇ ਮੈਂ ਸੋਚਦਾ ਸੀਗਾ ਵੀ ਮੈਂ ਜੇ ਆਪ ਹੀ ਨਹੀਂ ਕਰਦਾ ਕੁਛ, ਮੈਨੂੰ ਪਤਾ ਵੀ ਇਸ ਚੀਜ਼ ਦੀ ਕਮੀ ਆ ਤੇ ਮੈਂ ਹੀ ਕਰਨ, ਮੈਨੂੰ ਹੀ ਕਰਨਾ ਚਾਹੀਦਾ, ਮੈਂ ਕਿਸੇ ਨੂੰ ਸਮਝਾ ਨਹੀਂ ਸਕਦਾ ਕਿ ਮੈਂ ਕੀ ਚਾਹੁੰਦਾ, ਬੱਚਿਆਂ ਦੀ ਖਾਤਰ ਕੀ ਬਣਾਉਣਾ ਚਾਹੁੰਦਾ।
ਹੂੰ ਜੀ
ਇਸ ਕਰਕੇ ਮੈਂ ਇੱਕ ਤੁਹਾਡੀ ਆਪਣੇ ਦੱਸਿਆ ਵੀ ਸੀ, ਮੈਂ ਕੁਝ ਸਾਲ ਪਹਿਲਾਂ ਮੈਂ ਲਿਖੀ ਸੀ ਕਿ ਮੈਂ ਇਹਨੂੰ ਪੰਜਾਬੀ ਨੇ ਮਾਂ ਬੋਲੀ ਨੇ ਕੀ ਦਿੱਤਾ, ਉਹ ਮੈਂ ਤੁਹਾਨੂੰ ਸਿਰਫ ਛੋਟੀ ਜਿਹੀ ਕਵਿਤਾ ਹੈਗਾ ਉਹਦੇ ਨਾਲ ਤੁਹਾਨੂੰ ਦੱਸਦਾ ਕਿ ਮੈਨੂੰ ਕਾਰਨ ਕਾਰਨ ਕੀ ਆ, ਕਿਉਂ ਕਿੱਥੋਂ ਨਿਕਲੀ ਇਹ। ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਉਹ ਦੋ ਬੋਲ ਸਾਂਝੇ ਕਰ
ਜੀ ਜੀ ਬਿਲਕੁਲ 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 ਜੀ ਬਿਲਕੁਲ।
ਹਾਂ। ਮੇਰੀ ਪਿਆਰੀ ਮਾਂ ਬੋਲੀ, ਮੇਰੀ ਪਿਆਰੀ ਮਾਂ ਬੋਲੀ, ਹੀਰੇ ਮੋਤੀ ਅੱਖਰ ਤੇਰੇ ਭਰਦੇ ਜਾਵਣ ਮੇਰੀ ਝੋਲੀ, ਮੇਰੀ ਪਿਆਰੀ ਮਾਂ ਬੋਲੀ।
ਹੂੰ ਹੂੰ ਵਾਹ ਜੀ,
ਤੂੰ ਮੈਨੂੰ ਪੜ੍ਹਨ ਲਿਖਣ ਸਿਖਾਇਆ, ਤੂੰ ਮੈਨੂੰ ਪੜ੍ਹਨ ਲਿਖਣ ਸਿਖਾਇਆ, ਤੂੰ ਮੈਨੂੰ ਬਹਿਣ ਖਲੋਣ ਸਮਝਾਇਆ, ਤੇਰੇ ਰੰਗਲੇ ਸ਼ਬਦਾਂ ਦੇ ਨਾਲ ਖੇਡਾਂ ਹਰ ਰੋਜ਼ ਮੈਂ ਹੋਲੀ, ਮੇਰੀ ਪਿਆਰੀ ਮਾਂ ਬੋਲੀ।
ਵਾਹ ਜੀ,
ਗੁਰੂ ਸਾਹਿਬਾਨਾਂ ਤੈਨੂੰ ਗਲ ਲਾ, ਸ਼ਬਦ ਪਰੋਏ ਵਾਹ ਬਈ ਵਾਹ, ਰੱਬ ਨਾਲ ਮੇਲ ਕਰਾਵੇ ਰਾਹ ਦੱਸ, ਜਦ ਜਦ ਮੈਂ ਗੁਰਬਾਣੀ ਬੋਲੀ, ਮੇਰੀ ਪਿਆਰੀ ਮਾਂ ਬੋਲੀ।
ਵਾਹ ਜੀ।
ਕੁਝ ਪੂਤ ਕਪੂਤ ਹੋ ਗਏ ਤੇਰੇ, ਆਖਣ ਲੱਥ ਗਏ ਵੇਲੇ ਤੇਰੇ, ਅੰਦਰੋਂ ਬੰਦੇ ਹੋ ਗਏ ਹੌਲੇ, ਜਦ ਦੇਖਾਂ ਮੈਂ ਚਿੱਤ ਫਰੋਲੀ, ਮੇਰੀ ਪਿਆਰੀ ਮਾਂ ਬੋਲੀ।
ਹੂੰ
ਦੁਨੀਆ ਦੇ ਇਸ ਮੇਲੇ ਦੇ ਵਿੱਚ ਜਦ ਮੈਂ ਜਾਪਾਂ ਕੱਲਮ ਕੱਲਾ, ਤੂੰ ਮੈਨੂੰ ਲੈ ਵਿੱਚ ਕਲਾਵੇ, ਖੰਡ ਮਿਸ਼ਰੀ ਮੇਰੇ ਚਿੱਤ ਵਿੱਚ ਘੋਲੀ, ਮੇਰੀ ਪਿਆਰੀ ਮਾਂ ਬੋਲੀ। ਸੱਜਣੋ ਮਿੱਤਰੋ ਸਾਰੇ ਰਲ ਮਿਲ ਕਰੀਏ ਯਤਨ, ਨਾ ਹੋਵੇ ਹੋਰ ਢਿੱਲ, ਅਗਲੀ ਪੀੜ੍ਹੀ ਨੂੰ ਦੱਸ ਜਾਈਏ ਕਿਵੇਂ ਸੀ ਮੇਰੀ ਮਾਂ ਦੀ ਬੋਲੀ, ਕਿਵੇਂ ਸੀ ਮੇਰੀ ਮਾਂ ਦੀ ਬੋਲੀ, ਪੰਜਾਬੀ ਮੇਰੀ ਮਾਂ ਬੋਲੀ।
ਬਹੁਤ ਬਹੁਤ ਖੂਬਸੂਰਤ ਜੀ, ਬਹੁਤ ਸੋਹਣੇ ਸ਼ਬਦਾਂ 'ਚ ਤੇ ਵਧੀਆ ਤੁਸੀਂ ਕਵਿਤਾ ਪਰੋਈ ਆ, ਤੇ ਇੱਕ ਹਰ ਬੰਦੇ ਦੇ ਵਿੱਚ ਜਿਗਿਆਸਾ ਵੀ ਜਾਗਦੀ ਆ ਵੀ ਸਾਡੀ ਮਾਂ ਬੋਲੀ ਵਾਕਈ ਮਿਸਰੀ ਵਰਗੀ ਆ। ਇਹ ਕੋਈ ਅਸੀਂ ਆਪਣੀ ਨਹੀਂ ਹੈ ਤਾਂ ਨਹੀਂ ਕਹਿ ਰਹੇ, ਇਹ ਹੈਗੀ ਆ, ਇਹ 'ਚ ਦੋ ਰਾਏ ਨਹੀਂ ਹੈ।
ਸੋ ਬਾਈ ਜੀ, ਤੁਸੀਂ ਹੁਣ ਜਿਹੜੇ ਇਸ ਪੜਾਅ ਤੇ ਆ ਕੇ ਨਾ, ਇੱਕ ਜ਼ਿੰਦਗੀ ਦੇ ਇਸ ਉਮਰ ਦੇ ਵਿੱਚ ਆ ਕੇ ਜਾਂ ਵੀਹ ਸਾਲ ਹੋਣ ਤੋਂ ਬਾਅਦ ਪਰਦੇਸੀ ਹੋ ਕੇ, ਹਰ ਬੰਦੇ ਦੇ ਮਨ 'ਚ ਹੁੰਦਾ ਵੀ ਮੈਂ ਕੁਝ ਮੋੜਾਂ, ਕੁਝ ਕਰਾਂ। ਹੁਣ ਅੱਜ ਕੱਲ ਤੁਸੀਂ ਜਿਹੜੀਆਂ ਤੁਸੀਂ ਕਿੰਨੀਆਂ ਹੁਣ ਤੱਕ ਕਿਤਾਬਾਂ ਲਿਖਤੀਆਂ ਤੇ ਕੀ ਕੁਝ ਤੁਸੀਂ ਤੁਹਾਡੀਆਂ ਅਗਲੀਆਂ ਪਲਾਨਿੰਗਸ ਕੀ ਆ?
ਤਿੰਨ ਕਿਤਾਬਾਂ ਤਿਆਰ ਕੀਤੀਆਂ, ਦੋ ਮੈਂ ਤੁਹਾਨੂੰ ਦਿਖਾਈਆਂ ਤੇ ਇੱਕ ਤੀਸਰੀ ਹੈਗੀ ਵਰਕਬੁੱਕ, ਜਿਹਦੇ ਵਿੱਚ ਬੱਚਿਆਂ ਨੂੰ ਊੜਾ ਆੜਾ ਲਿਖਣਾ ਸਿਖਾਇਆ ਸਟੈਪ ਬਾਈ ਸਟੈਪ। ਉਹਦੇ ਜਿਵੇਂ ਸੇਮ ਸ਼ੇਪ ਦੇ ਅੱਖਰ ਆ, ਜਿਵੇਂ ਤੱਤਾ ਹੋ ਗਿਆ, ਊੜਾ ਹੋ ਗਿਆ, ਉਸ ਤਰੀਕੇ ਨਾਲ ਸਿਮਿਲਰ ਸ਼ੇਪ ਵਾਲੇ ਸ਼ਬਦ, ਪੱਪਾ ਹੋ ਗਿਆ, ਧੱਦਾ ਹੋ ਗਿਆ, ਉਹ ਬੱਚੇ ਉੱਪਰ ਉੱਪਰ ਉਕੇਰ ਸਕਦੇ ਆ ਤੇ ਥੱਲੇ ਐਰੋ ਨਾਲ, ਕਿਉਂਕਿ ਇੱਥੇ ਬੱਚੇ ਖੱਬੇ ਹੱਥ ਨਾਲ ਲਿਖਦੇ ਆ, ਟੇਢਾ ਲਿਖਦੇ ਆ, ਕਿਉਂਕਿ ਪੰਜਾਬੀ ਹੈ ਜਿਹੜੀ ਉਹ ਉੱਪਰੋਂ ਖੱਬੇ ਹੱਥ ਤੋਂ ਉੱਪਰੋਂ ਸ਼ੁਰੂ ਹੁੰਦੀ ਆ, ਸੱਜੇ ਨੂੰ ਜਾਂਦੀ ਹੈ ਜਾਂ ਥੱਲੇ ਨੂੰ ਜਾਂਦੀ ਹੈ ਉਹਦੀ ਲਾਈਨ। ਤੇ ਇਸ ਤਰੀਕੇ ਨਾਲ ਇੱਕ ਮੈਂ ਹੋਰ ਤਿਆਰ। ਇਸ ਤੋਂ ਬਾਅਦ ਮੇਰਾ ਹੋਰ ਪ੍ਰੋਜੈਕਟ ਇਹ ਹੈ ਕਿ ਮੈਂ ਚਾਹੁੰਦਾ ਕਿ ਥੋੜਾ ਜਿਹਾ ਇਤਿਹਾਸ ਨਾਲ ਸਾਂਝ ਪਵਾਈ ਜਾਵੇ ਬੱਚਿਆਂ ਦੀ, ਕੁਛ ਸਿੱਖ ਧਰਮ ਬਾਰੇ ਸੌਖੇ ਤਰੀਕੇ ਨਾਲ, ਬਹੁਤੀਆਂ ਵੱਡੀਆਂ ਕਿਤਾਬਾਂ ਕਿਉਂਕਿ ਨਹੀਂ ਪੜ੍ਹਦੇ, ਟਾਈਮ ਨਹੀਂ ਹੈਗਾ, ਤੇ ਕੋਸ਼ਿਸ਼ ਕੀਤੀ ਜਾਵੇ ਵੀ ਉਸ ਤਰ੍ਹਾਂ ਦੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਵੀ ਤੇ ਅੰਗਰੇਜ਼ੀ ਦੇ ਵਿੱਚ ਵੀ ਲਿਆਂਦੀਆਂ ਜਾਣ।
ਸੋ ਉਮੀਦ ਆ ਜੀ ਤੁਹਾਡੀਆਂ ਯੋਜਨਾਵਾਂ ਜਿਹੜੀਆਂ ਇਹਨਾਂ ਨੂੰ ਤੁਸੀਂ ਸਿਰੇ ਲਾਓਗੇ। ਪਰ ਇੱਕ ਜਿਹੜੀ ਮੇਰੇ ਮਨ 'ਚ ਜਿਹੜਾ ਹੁਣ ਸਵਾਲ ਇਹ ਆ ਰਿਹਾ ਸੀਗਾ, ਜ਼ਮਾਨਾ ਡਿਜੀਟਲ ਆ, ਡਿਜੀਟਲ ਕਰਨ ਦੇ ਜ਼ਮਾਨੇ ਦੇ ਵਿੱਚ ਜਵਾਕ ਆ ਜਿਹੜੇ ਉਹ ਫੋਨ ਨੂੰ, ਆਈਪੈਡ ਨੂੰ ਤੇ ਕੰਪਿਊਟਰ ਨੂੰ ਪੈਂਦੇ ਆ, ਨਾ ਕਿ ਕਿਤਾਬ ਨੂੰ ਜਾਂ ਕਾਇਦੇ ਨੂੰ ਪੈਂਦੇ ਆ। ਉਹਦੇ ਮਾ ਲਈ ਜਾਂ ਤਾਂ ਬੱਚਿਆਂ ਨੂੰ ਕੋਈ ਵੱਡੀ ਅਟਰੈਕਸ਼ਨ ਦਿੱਤੀ ਜਾਵੇ ਜਾਂ ਕੋਈ ਵੱਡੀ ਚੀਜ਼ ਦਿੱਤੀ ਜਾਵੇ ਵੀ ਜਿਹੜਾ ਬੱਚਾ ਉੱਧਰ ਵੀ ਅਟਰੈਕਟ ਹੋਵੇ। ਇਸ ਚੈਲੰਜ ਨੂੰ ਜਾਂ ਇਸ ਜਿਹੜੀ ਇੱਕ ਵੱਡੀ ਸਮੱਸਿਆ, ਇਹਨੂੰ ਤੁਸੀਂ ਕਿਵੇਂ ਸੋਚਦੇ ਹੋ ਜਾਂ ਕਿਵੇਂ ਨਜਿੱਠਣ ਬਾਰੇ ਸੋਚ ਰਹੇ ਹੋ? ਕਿਉਂਕਿ ਜੇਕਰ ਤਾਂ ਤੁਸੀਂ ਸੋਚੀ ਹੈ ਤਾਂ ਸਾਂਝੀ ਕਰੋ, ਨਹੀਂ ਸੋਚੀ ਤਾਂ ਤੁਸੀਂ ਇਹਦੇ ਬਾਰੇ 'ਚ ਤੁਸੀਂ ਕੀ ਦਿਓਗੇ ਇਹਦਾ ਵੀ ਕੀ ਅਲਟਰਨੇਟ ਹੋ ਸਕਦਾ ਇਹਨੂੰ ਬਚਾ ਕੇ ਰੱਖਣ ਦਾ, ਕਿਉਂਕਿ ਕਿਤਾਬ ਵੀ ਇੱਕ ਆਪਣਾ ਕਲਚਰ ਆ।
ਕਿਉਂਕਿ ਕੋਈ ਸ਼ੱਕ ਨਹੀਂ ਡਿਜੀਟਲ ਜ਼ਮਾਨਾ ਹੈਗਾ, ਆਈਪੈਡ ਆ, ਕੰਪਿਊਟਰ ਤੇ ਲੋਕ ਬੱਚੇ ਲਰਨ ਕਰਦੇ ਆ, ਪਰ ਮੇਰਾ ਥੋੜਾ ਜਿਹਾ ਵੱਖਰਾ ਸੋਚਣਾ ਇਸ ਤਰ੍ਹਾਂ ਕਿ ਕਿਉਂਕਿ ਉਹਦੇ 'ਚ ਥੋੜ੍ਹੀ ਚਿਰ ਹੀ ਹੈਗੀ, ਥੋੜਾ ਚਿਰ ਲਈ ਸਿੱਖਦਾ ਬੰਦਾ, ਜੋ ਤੁਹਾਡੇ ਕੋਲ ਜੇ ਕੋਈ ਕਿਤਾਬ ਹੈਗੀ ਤਾਂ ਉਹਨੂੰ ਤੁਸੀਂ ਰੈਫਰ ਕਰ ਸਕਦੇ ਹੋ, ਔਰ ਜਿਹੜਾ ਆਈਪੈਡ ਨਾਲ ਲਰਨਿੰਗ ਉਹ 'ਚ ਡਿਸਟਰੈਕਸ਼ਨਸ ਬਹੁਤ ਆ, ਮਨ ਉਕਤਾ ਜਾਂਦਾ ਉਹਦੇ ਤੇ, ਅੱਗੇ ਦੇ ਅੱਗੇ ਕੁਝ ਨਾ ਕੁਝ ਹੋਰ ਆਉਂਦਾ ਰਹਿੰਦਾ, ਉਹਦੇ ਮਤਲਬ ਕੰਸੰਟਰੇਸ਼ਨ ਉਹਦੇ 'ਚ ਘੱਟ ਲੱਗਦੀ ਆ।
ਹੂੰ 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 ਹੂੰ
ਇਹਦੇ ਮੇਰੇ ਤਾਂ ਕਿਉਂਕਿ ਮੈਂ ਕੰਮ ਕਰਨ ਨੂੰ ਤਿਆਰ ਹਾਂ, ਜੇ ਕੋਈ ਵੀਰ ਭੈਣ ਕਰ ਸਕਦੇ ਆ ਨਾਲ ਉਹਨਾਂ ਦੇ ਡਿਜੀਟਲੀ, ਪਰ ਮੈਂ ਜ਼ਿਆਦਾਤਰ ਇਹ ਕਿਤਾਬਾਂ ਦਾ ਮੈਨੂੰ ਹੈਗਾ ਵੀ ਕਿਤਾਬਾਂ ਕਿਉਂਕਿ ਤੁਹਾਡੇ ਨਾਲ ਰਹਿੰਦੀਆਂ ਨੇ, ਹਮੇਸ਼ਾ ਨਾਲ ਰਹਿੰਦੀਆਂ ਨੇ, ਡਿਜੀਟਲ ਦਾ ਤਾਂ ਆਉਂਦਾ ਵਾ ਸਾਰਾ, ਦੇਖਦੇ ਆ, ਪਰ ਉਹ ਕੰਕਰੀਟ ਲਰਨਿੰਗ ਨਹੀਂ ਹੁੰਦੀ ਉਹਦੇ 'ਚ।
ਹੂੰ ਹੂੰ
ਇਹ ਥੋੜ੍ਹੇ ਚਿਰ ਹੀ ਥੋੜ੍ਹੇ ਚਿਰ ਲਈ ਹੈਗੀ ਆ।
ਹੂੰ।
ਤੇ ਮੈਨੂੰ ਇਹਦੇ ਬਾਰੇ ਇੰਨਾ ਕੁ ਗਿਆਨ।
ਸੋ ਬਾਈ ਜੀ, ਇੱਕ ਜਿਹੜੀ ਹੋਰ ਗੱਲ ਨਿਕਲ ਕੇ ਆਉਂਦੀ ਹੈ ਇੱਥੋਂ, ਜੇ ਆਪਾਂ ਗੱਲ ਕਰੀਏ ਮਾਂ ਬੋਲੀ ਦੇ ਸੰਦਰਭ ਵਿੱਚ ਵੀ, ਮਾਂ ਬੋਲੀ ਦਿਵਸ ਆ ਰਿਹਾ ਤੇ ਆਪਾਂ ਮਨਾ ਲੈਂਦੇ ਹਾਂ ਹਰ ਸਾਲ, ਗੱਜ ਵੱਜ ਕੇ ਨਾਅਰੇ ਮੁਜ਼ਾਹਰੇ ਪ੍ਰੋਗਰਾਮ ਹੋ ਲੈਂਦੇ ਆ ਸਾਰਾ ਕੁਝ, ਪਰ ਜ਼ਮੀਨੀ ਪੱਧਰ ਦੇ ਉੱਤੇ ਅੱਜ ਦੀ ਮਾਂ ਕਿੰਨੀ ਕੁ ਸੀਰੀਅਸ ਆ ਆਪਦੀ ਮਾਂ ਬੋਲੀ ਨੂੰ ਬਚਾਉਣ ਵਾਸਤੇ? ਕਿਉਂਕਿ ਮਾਂ ਬੋਲੀ ਬਚਣੀ ਉਦੋਂ ਹੀ ਆ ਜਦੋਂ ਮਾਂ ਕੁਛ ਕਰੂਗੀ। ਸੋ ਇਹਦੇ ਬਾਰੇ ਵੀ ਜ਼ਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ।
ਵੈਸੇ ਆਪਾਂ ਕਹਿੰਦੇ ਆ ਵੀ ਮਾਂ ਬੋਲੀ ਸਿਖਾਉਣੀ ਚਾਹੀਦੀ ਆ, ਪਰ ਬੱਚੇ ਨੂੰ ਸਿਖਾਉਣ ਦੀ ਲੋੜ ਨਹੀਂ ਹੋਣੀ ਚਾਹੀਦੀ, ਕਿਉਂਕਿ ਪਰ ਘਰੇ ਬੱਚਾ ਪਰਿਵਾਰ 'ਚ ਪਲਦਾ, ਉਹ ਛੋਟਾ ਜਨਮ ਤੋਂ ਪਹਿਲਾਂ ਤੋਂ ਹੀ ਉਹੀ ਪੰਜਾਬੀ ਧੁਨੀਆਂ ਆਵਾਜ਼ਾਂ ਸਿੱਖਦਾ, ਫਿਰ ਪਰਿਵਾਰ ਦੇ ਵਿੱਚ, ਵਡੇਰੇ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਉਹ ਲਫ਼ਜ਼ ਉਹ ਆਉਂਦਾ, ਆਟੋਮੈਟਿਕਲੀ ਉਹਨੂੰ ਸਿੱਖਣਾ ਚਾਹੀਦਾ। ਪਰ ਹੁਣ ਆਪਾਂ ਬਾਹਰ ਰਹਿ ਰਹੇ ਹਾਂ, ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਬੋਲਣਾ ਪਊਗਾ। ਮਾਂ ਸੰਜੀਦਾ, ਕੋਈ ਸ਼ੱਕ ਨਹੀਂ, ਮਾਂ ਕਾਫੀ ਸੰਜੀਦਾ, ਪਰੰਤੂ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਆ ਰਿਹਾ ਕਿਉਂਕਿ ਟਾਈਮ ਦੀ ਘਾਟ ਆ, ਕਿਉਂਕਿ ਮਾਂ ਪਿਓ ਦੋਨੇ ਕੰਮ ਕਰਦੇ ਆ ਤੇ ਉਹ ਬੜੀ ਵੱਡੀ ਉਹਦੀ ਪ੍ਰੋਬਲਮ ਹੋ ਰਹੀ ਹੈ।
ਜੀ
ਦੂਜੀ ਪੀੜ੍ਹੀ ਛੇਤੀ ਐਕਸਪੋਜ਼ ਹੋ ਰਹੀ ਹੈ ਅੰਗਰੇਜ਼ੀ ਨੂੰ। ਇਹਦੇ ਬਾਰੇ ਮੈਂ ਇੱਕ ਤੁਹਾਨੂੰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਸਾਡੇ ਜਿਹੜੇ ਹਾਲਾਤ ਉਹਦੇ ਬਾਰੇ ਇੱਕ ਛੋਟੀ ਸੀਗੀ ਕਵਿਤਾ ਕਿ ਸਾਡੇ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਆ ਤੇ ਉਹ ਕਾਰਨ ਕੀ ਆ, ਤੇ ਇੱਥੇ ਇੱਕ ਜਿਹੜਾ ਵੀ ਇੱਕ ਜੋੜਾ ਆਉਂਦਾ ਪੜ੍ਹਾਈ ਦੇ ਤੌਰ ਤੇ ਆਉਂਦਾ ਜਾਂ ਉੱਥੇ ਕੋਈ ਕਾਰੋਬਾਰ ਨਹੀਂ ਮਿਲਦਾ, ਰੁਜ਼ਗਾਰ ਨਹੀਂ ਮਿਲਦਾ, ਤਾਂ ਉਹਦੇ ਬਾਰੇ ਇੱਕ ਮੈਂ ਜਿਹੜੀ ਕਵਿਤਾ ਇਹਦੇ 'ਚ ਤੁਹਾਨੂੰ ਕਾਫੀ ਕੁਝ ਉਹਦਾ ਕਲੀਅਰ ਹੋ ਜੂ ਕਿ ਕਿਉਂ ਨਹੀਂ ਪਹੁੰਚ ਪਹੁੰਚ ਰਹੀ ਜ਼ੁਬਾਨ ਦੂਜੀ ਪੀੜ੍ਹੀ ਤੱਕ, ਤੇ ਕਿਉਂਕਿ ਰੁਜ਼ਗਾਰ ਨਾਲ ਸਿੱਧਾ ਸੰਬੰਧ ਆ ਆਪਣੀ ਮਾਂ ਬੋਲੀ ਦਾ, ਤੇ ਜਿੱਥੇ ਤੁਹਾਨੂੰ ਰੁਜ਼ਗਾਰ ਮਿਲਦਾ ਤੁਸੀਂ ਬੋਲੀ ਸਿੱਖਦੇ ਹੋ।
ਜੀ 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 ਹੂੰ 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 ਜੀ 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 ਬਿਲਕੁਲ
ਤੇ ਸਾਰੇ ਚਿੰਤਤ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਹਰ ਵਾਰੀ ਆਪਾਂ ਫਰਵਰੀ ਦੇ ਵਿੱਚ ਇੱਕੀ ਫਰਵਰੀ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਉਂਦੇ ਹਾਂ, ਤੇ ਉਹਦੇ ਵਿੱਚ ਮੈਂ ਇਹ ਕਵਿਤਾ ਲਿਖੀ ਆ, ਇਹ ਇੱਕ ਬਾਹਰ ਜਨਮੇ ਬੱਚੇ ਵੱਲੋਂ ਕਹਾਈ ਆ ਕਵਿਤਾ।
ਬਿਲਕੁਲ ਜੀ ਜੀ
ਮੈਂ ਉਹ ਸੋਚ ਰਿਹਾ ਉਹਦੇ ਵਿੱਚ ਮਤਲਬ ਬੱਚਾ ਬੋਲ ਰਿਹਾ ਇੱਕ।
ਜੀ ਜੀ
ਸਾਰੇ ਪਾਸੇ ਪਈ ਏ ਰੌਲੀ, ਸਾਰੇ ਪਾਸੇ ਪਈ ਏ ਰੌਲੀ, ਖਤਰੇ ਵਿੱਚ ਪੰਜਾਬੀ ਬੋਲੀ, ਵਿਦੇਸ਼ ਜਨਮੀ ਧੀ ਨੇ ਦੱਸਿਆ ਕਿੰਜ ਮਰਦੀ ਏ ਮਾਂ ਬੋਲੀ।
ਹੂੰ ਹੂੰ ਹੂੰ
ਇਹ ਇਹਦਾ ਟਾਈਟਲ ਹੈਗਾ ਮਾਂ ਬੋਲੀ ਅਤੇ ਧੀ ਬੋਲੀ।
ਹੂੰ
ਸਾਰੇ ਪਾਸੇ ਪਈ ਏ ਰੌਲੀ, ਖਤਰੇ ਵਿੱਚ ਪੰਜਾਬੀ ਬੋਲੀ, ਵਿਦੇਸ਼ ਜਨਮੀ ਧੀ ਨੇ ਦੱਸਿਆ ਕਿੰਜ ਮਰਦੀ ਏ ਮਾਂ ਬੋਲੀ, ਕਹਿੰਦੀ ਆਪਣੇ ਦੇਸ਼ 'ਚ ਹੋਈ ਪਰਾਈ ਮੇਰੀ ਮਾਂ ਬੋਲੀ, ਨਾ ਰਹਿ ਗਈ ਰੁਜ਼ਗਾਰ ਦੀ ਭਾਸ਼ਾ, ਨਾ ਹੁਣ ਕਾਰੋਬਾਰ ਦੀ ਭਾਸ਼ਾ, ਮੇਰੀ ਮਾਂ ਨੂੰ ਹੋਈ ਨਿਰਾਸ਼ਾ, ਉਹਨੇ ਜਦ ਪੰਜਾਬੀ ਬੋਲੀ।
ਹੂੰ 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 ਹੂੰ
ਮੇਰੀ ਮਾਂ ਦੀ ਜਾਗੀ ਆਸਾ ਜਦ ਉਹਨੇ ਪੜ੍ਹੀ ਵਿਦੇਸ਼ੀ ਭਾਸ਼ਾ, ਆਈਲੈਟਸ ਦੇ ਸੱਤ ਬੈਂਡ ਸੀ ਆਏ, ਦੂਰੋਂ ਦੂਰੋਂ ਪੈਸੇ ਵਾਲੇ ਰਿਸ਼ਤੇ ਆਏ।
ਹੂੰ
ਫਿਰ ਮਾਪਿਆਂ ਉਹਦਾ ਸਾਥੀ ਚੁਣਿਆ, ਬਾਹਰ ਜਾਣ ਦਾ ਤਾਣਾ ਬਾਣਾ ਬੁਣਿਆ, ਬਾਹਰ ਆ ਪੜ੍ਹਾਈ ਕੀਤੀ, ਪੀ ਆਰ ਨੇ ਉਹਦੀ ਰੱਤ ਪੀਤੀ।
ਜੀ ਜੀ। ਹੂੰ
ਦਿਨੇ ਕੰਮ ਰਾਤੀਂ ਸੀ ਪੜ੍ਹਦੀ, ਨਾਲੇ ਤਾਨੇ ਮਿਹਣੇ ਜਰਦੀ।
ਹੂੰ
ਫਿਰ ਮੇਰੇ ਆਉਣ ਦੀ ਆਈ ਵਾਰੀ, ਮਾਪਿਆਂ ਦੀ ਸਾਂ ਬਹੁਤ ਪਿਆਰੀ, ਕੰਮਕਾਰ ਵਿੱਚ ਰੁੱਝੇ ਮਾਪੇ, ਮੇਰਾ ਪਾਲਣ ਪੋਸ਼ਣ ਔਖਾ ਜਾਪੇ।
ਹੂੰ
ਬਾਪ ਮੇਰੇ ਨੂੰ ਕੁਝ ਸਮਝ ਨਾ ਆਵੇ, ਉਹ ਵੀ ਬਾਹਰ ਆ ਕੇ ਪਛਤਾਵੇ।
ਹੂੰ
ਜਿਸ ਦਿਨ ਤੋਂ ਮੈਨੂੰ ਡੇ ਕੇਅਰ ਛੱਡਿਆ, ਜਿਸ ਦਿਨ ਤੋਂ ਮੈਨੂੰ ਡੇ ਕੇਅਰ ਛੱਡਿਆ, ਮਾਂ ਬੋਲੀ ਤੋਂ ਮੇਰਾ ਨਾਤਾ ਟੁੱਟਿਆ।
ਹੂੰ
ਜਦ ਪਈ ਅੰਗਰੇਜ਼ੀ ਮਾਂ ਬੋਲੀ ਤੇ ਭਾਰੀ, ਉਸ ਦਿਨ ਤੋਂ ਮੇਰੀ ਮਾਂ ਸੀ ਹਾਰੀ।
ਹੂੰ
ਮੈਂ ਸਮਝਾਂ ਪੱਛਮ ਦੀ ਬੋਲੀ, ਉਹ ਬੋਲੇ ਪੂਰਬ ਦੀ ਬੋਲੀ, ਸਾਡਾ ਨਾਤਾ ਹੋਇਆ ਢਿੱਲਾ, ਅੰਗਰੇਜ਼ੀ ਨੇ ਇਹ ਕਰਤਾ ਸਿੱਲਾ।
ਹੂੰ ਹੂੰ
ਪਰਦੇਸਾਂ ਵਿੱਚ ਰੁਲ ਗਈ ਦੇਸਾਂ ਦੀ ਰਾਣੀ, ਸਮੇਂ ਤੋਂ ਹਾਰੀ ਨਾ ਗਈ ਸਿਆਣੀ। ਆਓ ਆਪਾਂ ਰਲ ਮਿਲ ਸਾਰੇ ਮਾਂ ਬੋਲੀ ਦੇ ਧੀ ਪੁੱਤ ਪਿਆਰੇ, ਇਹਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਈਏ, ਫਿਰ ਬੀਬੇ ਧੀ ਪੁੱਤ ਖਵਾਈਏ।
ਜੀ।
ਅਗਲੀ ਪੀੜ੍ਹੀ ਸਾਂਭੋ ਇਹੀ ਅਸਲੀ ਗਹਿਣਾ, ਇਹ ਆਪਣੇ ਨਾ ਰਹੇ ਤਾਂ ਹੋਰ ਵੀ ਕੁਝ ਨਹੀਂ ਰਹਿਣਾ, ਇਹ ਆਪਣੇ ਨਾ ਰਹੇ ਤਾਂ ਹੋਰ ਵੀ ਕੁਝ ਨਹੀਂ ਕਹਿਣਾ ਰਹਿਣਾ।
ਹੂੰ ਹੂੰ ਕੁਝ ਨਹੀਂ ਰਹਿਣਾ। ਹੂੰ ਵਾਹ, ਬਹੁਤ ਹੀ ਜਿਹੜੀ ਇੱਕ ਸੱਚਾਈ ਬਿਆਨ ਕਰਦੀ ਕਵਿਤਾ ਜੀ ਤੁਸੀਂ ਲਿਖੀ ਆ ਤੇ ਬਹੁਤ ਜਿਹੜੀ ਹਲੂਣਾ ਦੇਣ ਵਾਲੀ ਗੱਲ ਆ।
ਤੇ ਹਾਂਜੀ ਹਾਂ।
ਸੋ ਜੇਕਰ ਆਪਾਂ ਮਾਵਾਂ ਬਾਰੇ ਚਿੰਤਤ ਹਾਂ ਤਾਂ ਆਪਾਂ ਬੱਚਿਆਂ ਬਾਰੇ ਵੀ ਚਿੰਤਤ ਹਾਂ। ਤੁਹਾਨੂੰ ਕੋਈ ਇਦਾਂ ਦੀ ਕੋਈ ਗੱਲ ਜਿਹੜੀ ਤੁਸੀਂ ਸਾਂਝੀ ਕਰਨੀ ਚਾਹੋ, ਜਿਹੜੀ ਤੁਸੀਂ ਬੱਚਿਆਂ 'ਚ ਜਾਂ ਤਾਂ ਪੋਜ਼ੀਟਿਵ ਦੇਖੀ ਇਹ ਜਦੋਂ ਤੁਸੀਂ ਉਹਨਾਂ ਨਾਲ ਇੰਟਰੈਕਟ ਹੁੰਦੇ ਹੋ, ਕਿਤੇ ਵੀ ਗੱਲਬਾਤ ਕਰਦੇ ਹੋ, ਮਿਲਦੇ ਹੋ, ਤੇ ਜਾਂ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਐ ਲੱਗਿਆ ਵੀ ਇਹ ਤਾਂ ਜ਼ਿਆਦਾ ਸੀਰੀਅਸ ਆ, ਖਤਰਨਾਕ ਆ ਇਹ ਤਾਂ ਮਸਲਾ?
ਨਹੀਂ, ਬੱਚਿਆਂ ਨੂੰ ਮੈਂ ਹਰ ਐਤਵਾਰ ਸਾਡੇ ਇੱਥੇ ਸਿੰਘ ਸਭਾ ਗੁਰਮੁਖੀ ਸਕੂਲ ਹੈਗਾ ਨਾਰਥ ਬ੍ਰਿਸਬਨ ਦੇ ਵਿੱਚ, ਮੈਨੂੰ ਉੱਥੇ ਛੇ ਸਾਲ ਹੋ ਗਏ ਉੱਥੇ ਗੁਰਦੁਆਰੇ ਵਿੱਚ ਹੈ, ਤੇ ਉਹ ਸਾਰਾ ਅਸੀਂ ਕਰਦੇ ਹਾਂ ਤੇ ਬੱਚੇ ਆਉਂਦੇ ਆ ਸਾਡੇ ਨਾਲ, ਤੱਕ ਡੇਢ ਸੌ ਤੋਂ ਦੋ ਸੌ ਤੱਕ ਪਰਿਵਾਰ ਜੁੜੇ ਹੋਏ ਆ।
ਜੀ।
ਬੱਚਿਆਂ ਦੇ ਵਿੱਚ ਬੜੀ ਵਧੀਆ ਉਹਨਾਂ ਨੂੰ ਚੰਗਾ ਲੱਗਦਾ। ਇੱਕ ਬੱਚਿਆਂ ਨੂੰ ਤੁਸੀਂ ਮਾਹੌਲ ਵੀ ਦੇਣਾ ਹੁੰਦਾ, ਕਿਉਂਕਿ ਜਦੋਂ ਪੰਜਾਬੀ ਸਕੂਲ ਦੇ ਵਿੱਚ ਆਉਂਦੇ ਆ, ਗੁਰਦੁਆਰੇ ਆਉਂਦੇ ਆ, ਉਹ ਬੱਚੇ ਸੁਤੇ ਸਿੱਧ ਹੀ ਤੁਹਾਡਾ ਕਲਚਰ ਸਿੱਖਦੇ ਆ, ਅਪਣਾਉਂਦੇ ਆ।
ਹੂੰ
ਔਰ ਇਹਦੇ ਵਿੱਚ ਹੋਰ ਜਿਹੜੀ ਗੱਲ ਆ, ਕਈ ਵਾਰੀ ਆਪਾਂ ਕਹਿੰਦੇ ਵੀ ਪੰਜਾਬੀ ਸਿੱਖਣ ਦਾ ਕਈ ਵਾਰੀ ਬਹਾਨਾ ਹੀ ਹੁੰਦਾ, ਬਹਾਨਾ ਹੀ ਬਣਦਾ।
ਜੀ ਜੀ
ਉਹਨਾਂ ਨੇ ਤੁਹਾਡਾ ਵਿਰਸਾ, ਤੁਹਾਡਾ ਸੱਭਿਆਚਾਰ, ਕਿਵੇਂ ਬਹਿਣਾ ਖਲੋਣਾ, ਉਹਨਾਂ ਨੇ ਅਸਿੱਧੇ ਤੌਰ ਤੇ ਬਹੁਤ ਕੁਝ ਸਿੱਖ ਲੈਣਾ।
ਜੀ ਜੀ
ਤੇ ਇੱਕ ਹੋਰ ਵੱਡੀ ਇਹਦੇ ਵਿੱਚ ਗੱਲ ਆ ਕਿ ਇੱਕ ਪੀੜ੍ਹੀ ਨੂੰ ਜਿਹੜੀ ਸੈਂਸ ਆਫ ਬਿਲੋਂਗਿੰਗਨੈਸ, ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ ਨਾ, ਵੀ ਮੈਂ ਇਸ ਕਮਿਊਨਿਟੀ ਨਾਲ ਸੰਬੰਧ ਰੱਖਦਾ, ਮੈਂ ਇਹਦੇ ਵਿੱਚੋਂ ਸਿੱਖਣਾ।
ਜੀ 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 ਜੀ। ਹਾਂਜੀ ਹਾਂਜੀ।
ਜਿਹੜੇ ਬੱਚੇ ਜੇ ਇੱਕ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੇ ਆ, ਮਾਣ ਮਹਿਸੂਸ ਕਰਦੇ ਆ ਕਿ ਮੈਂ ਪੰਜਾਬੀ ਆ ਤੇ ਮੈਂ ਸਾਡਾ ਇਸ ਤਰ੍ਹਾਂ ਦਾ ਸੱਭਿਆਚਾਰ ਆ, ਕਲਚਰ ਆ, ਉਹ ਦਿਮਾਗੀ ਤੌਰ ਤੇ ਵੀ ਮਤਲਬ ਦਿਮਾਗੀ ਇਹਦੇ ਵਿਕਸਿਤ ਹੁੰਦੇ ਆ ਦੋ, ਦੋ ਭਾਸ਼ਾਵਾਂ ਸਿੱਖ ਕੇ, ਤਿੰਨ ਭਾਸ਼ਾਵਾਂ ਸਿੱਖ ਕੇ, ਪਰ ਮਾਨਸਿਕ ਤੌਰ ਤੇ ਇਹਦਾ ਸਿੱਧਾ ਇਹ ਸਕਾਰਾਤਮਕ ਰੂਪ ਮਿਲਦਾ ਤੁਹਾਨੂੰ।
ਜੀ। ਹੂੰ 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 ਹੂੰ
ਜਦੋਂ ਬਿਲੋਂਗਿੰਗਨੈਸ ਆ ਤੇ ਉਹ ਚ ਦਿਮਾਗੀ ਪਰੇਸ਼ਾਨ ਨਹੀਂ ਉਹ ਹੁੰਦੇ ਜ਼ਿਆਦਾ, ਮਾਨਸਿਕ ਤੌਰ ਤੇ ਉਹ ਸਿਹਤਮੰਦ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਕੌਣ ਆ, ਇੱਥੋਂ ਦੀ ਸੁਸਾਇਟੀ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ।
ਜੀ
ਉਹ ਮਾਪਿਆਂ ਨੂੰ ਵੀ, ਮੇਰੇ ਵਰਗੇ ਜਿਹੜੇ ਅਧਿਆਪਕ ਨੇ, ਉਹਨਾਂ ਦਾ ਇਹ ਫਰਜ਼ ਬਣਦਾ ਕਿ ਬੱਚਿਆਂ ਨੂੰ ਇੱਥੋਂ ਦੇ ਰਹਿੰਦੇ ਆ, ਇੱਥੋਂ ਦਾ ਕਲਚਰ ਵੀ ਉਹਨਾਂ ਨੂੰ ਸਮਝ ਆਵੇ, ਪਰ ਜਿੱਥੋਂ ਅਸੀਂ ਆਏ ਆ ਉਹਨਾਂ ਨਾਲ ਵੀ ਜੁੜਨਾ, ਉਹਦੇ ਮਾਣ ਮਹਿਸੂਸ ਕਰਨਾ, ਤਾਂ ਕਿ ਇਹ ਬੱਚਿਆਂ ਨੇ ਸਾਡੀ ਵੱਡੇ ਹੋ ਕੇ ਵਕਾਲਤ ਕਰਨੀ ਆ, ਸਾਡੀ ਕਮਿਊਨਿਟੀ ਦੇ ਵਿੱਚੋਂ ਹੀ ਲੀਡਰ ਨਿਕਲਣੇ ਆ।
ਜੀ ਹੂੰ ਜੀ ਜੀ
ਜੇ ਅਸੀਂ ਉਹਨਾਂ ਨੂੰ ਨਹੀਂ ਦੇ ਦੇ ਸਕੇ ਤੇ ਉਹ ਤਾਂ ਕਰਕੇ ਇਹ ਬਹੁਤ ਇਹਦਾ ਜ਼ਰੂਰੀ ਆ।
ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰੀ ਆ। ਸੋ ਬਾਈ ਜੀ, ਇੱਕ ਜਾਂਦੇ ਜਾਂਦੇ ਆ ਜਿਹੜਾ ਮੈਂ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹੂੰਗਾ, ਕਿਉਂਕਿ ਤੁਸੀਂ ਵੀਹ ਸਾਲ ਦਾ ਤਜਰਬਾ ਰੱਖਦੇ ਹੋ, ਨਵੇਂ ਮਾਂ-ਬਾਪ ਇੱਥੇ ਆਉਂਦੇ ਆ ਤੇ ਉਹ ਇਹ ਗੱਲਾਂ ਨੂੰ ਕਈ ਵਾਰੀ ਸਟਰਗਲ ਕਰਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਸਾਡਾ ਬੱਚਾ ਅੰਗਰੇਜ਼ੀ 'ਚ ਨਾ ਪਿਛੜ ਜੇ, ਸਾਡੇ ਜੇ ਅਸੀਂ ਪੰਜਾਬੀ ਬੋਲਦੇ ਆ ਕਨਫਿਊਜ਼ ਨਾ ਹੋ ਜੇ, ਇੱਦਾਂ ਨਾ ਹੋ ਜੇ, ਇੱਦਾਂ ਦੇ ਇੱਕ ਤਾਂ ਸਵਾਲ ਬਹੁਤ ਆਉਂਦੇ ਆ। ਦੂਜਾ ਇਹ ਹੈ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿੱਥੋਂ ਸ਼ੁਰੂ ਕਰੀਏ, ਬੱਚੇ ਨੂੰ ਕਿਵੇਂ ਲਿਖਾਉਣਾ ਪੜ੍ਹਾਉਣਾ, ਕਿੱਥੋਂ ਸਟਾਰਟ ਕਰੀਏ। ਇਹ ਦੋ ਕੁ ਗੱਲਾਂ ਤੇ ਇੱਕ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਉਹ ਜ਼ਰੂਰ ਦਿਓ ਜੀ ਸਾਡੇ ਦਰਸ਼ਕਾਂ ਨੂੰ।
ਮੇਰੇ ਵੱਲੋਂ ਤਾਂ ਇਹ ਹੈ ਵੀ ਜੇ ਘਰੇ ਬੱਚਾ ਪੰਜਾਬੀ ਬੋਲਦਾ ਤਾਂ ਉਹ ਜ਼ਿਆਦਾ ਛੋਟੀ ਉਮਰ ਦੇ ਵਿੱਚ ਹੀ, ਪੰਜ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਕਾਫੀ ਉਹਨੇ ਵੋਕੈਬਲਰੀ ਇਕੱਠੀ ਕਰ ਲੈਣੀ।
ਜੀ।
ਉਸ ਉਸ ਤੋਂ ਬਾਅਦ ਪੜ੍ਹਾਉਣਾ ਤੁਸੀਂ ਚਾਹੇ ਬਾਅਦ ਸ਼ੁਰੂ ਕਰ ਸਕਦੇ ਹੋ, ਕੋਈ ਗੱਲ ਨਹੀਂ, ਪੰਜ ਛੇ ਸੱਤ ਸਾਲ ਬਾਅਦ, ਤੇ ਅੰਗਰੇਜ਼ੀ ਉਹਨੇ ਬਾਹਰ ਸਿੱਖ ਹੀ ਲੈਣੀ ਆ।
ਹੂੰ ਹੂੰ
ਜਿੰਨਾ ਤੁਸੀਂ ਜ਼ਿਆਦਾ ਉਹਦੇ ਨਾਲ ਵਾਰਤਾਲਾਪ ਕਰੋਗੇ ਪੰਜਾਬੀ ਦੇ ਵਿੱਚ, ਉਨਾ ਹੀ ਤੁਹਾਨੂੰ ਜੁੜਨਾ ਹੋਊਗਾ।
ਹੂੰ ਹੂੰ
ਮੇਰੀ ਇੱਕ ਜਿਹੜੀ ਇੱਕ ਆ ਵੀ ਜ਼ੁਬਾਨ ਉਦੋਂ ਮਰਦੀ ਆ ਜਦੋਂ ਤੁਹਾਡੀ ਪਹਿਲੀ ਪੀੜ੍ਹੀ ਤੀਜੀ ਪੀੜ੍ਹੀ ਨਾਲ ਕਨੈਕਟ ਨਹੀਂ ਹੁੰਦੀ, ਜੁੜਦੀ ਨਹੀਂ।
ਹੂੰ ਹੂੰ
ਦਾਦੇ ਦਾਦੀ ਨਾਲ, ਨਾਨੇ ਨਾਨੀ ਨਾਲ ਜੇ ਅਹ ਪੋਤਾ ਦੋਹਤਾ ਜਾਂ ਦੋਹਤੀ ਨਹੀਂ ਜੁੜਦੇ ਤਾਂ ਉਹ ਤੁਹਾਡੀ ਵਾਰਤਾਲਾਪ ਨਹੀਂ ਕਰ ਸਕਦੇ। ਫਿਰ ਤੁਹਾਡੀ ਜੇ ਉਹ ਤੁਹਾਡੇ ਮਾਂ ਪਿਓ ਨਾਲ ਨਹੀਂ ਜੁੜੇ ਤਾਂ ਉਹਨਾਂ ਦੀ ਅਗਲੀ ਪੀੜ੍ਹੀ ਹੁਣ ਤੁਹਾਡੇ ਨਾਲ ਨਹੀਂ ਜੁੜੇਗੀ। ਇਹ ਬੜਾ ਇਹਦਾ ਮੁਸ਼ਕਲ ਹੈਗਾ ਇਹਦੇ 'ਚ ਕਰਨਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਆ।
ਹੂੰ
ਬਾਕੀ ਇਹ ਹੈ ਵੀ ਜੇ ਪਰਿਵਾਰ ਤੁਹਾਡੇ ਕੋਲ ਸਿਮਿਲਰ ਮਾਈਂਡਡ ਦੋ ਚਾਰ ਪੰਜ ਪਰਿਵਾਰ ਹੈਗੇ, ਉਸੇ ਉਮਰ ਦੇ ਬੱਚੇ ਆ, ਤੁਸੀਂ ਗੱਲਬਾਤ ਕਰੋਗੇ, ਉਹ ਸਿੱਖਣ ਇੱਕ ਦੂਜੇ ਤੋਂ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਸ ਦੇ ਵਿੱਚ ਸਾਂਝੀ ਕਰੋ, ਸਿੱਖੋ, ਤੇ ਉਹਦੇ ਨਾਲ ਬਹੁਤ ਸਾਨੂੰ ਐਜ਼ ਏ ਕਮਿਊਨਿਟੀ, ਜਿਵੇਂ ਹੁਣ ਸਾਡੀ ਜਿਹੜੀ ਸੋਚ ਆ ਪੱਛਮੀ ਤੇ ਪੂਰਬੀ, ਜਿਹੜੀ ਪੱਛਮੀ ਸੋਚ ਆ ਉਹ ਵਿਅਕਤੀਗਤ ਆ, ਨਿੱਜ ਤੇ ਖੜੀ ਆ, ਨਿੱਜ ਸੋਚ ਆ ਉਹਨਾਂ ਦੀ।
ਜੀ
ਸਾਡੀ ਹੈਗੀ ਸਮੂਹਿਕ ਕਲੈਕਟਿਵ ਅਪਰੋਚ ਆ।
ਜੀ ਹੂੰ ਹੂੰ
ਸਾਨੂੰ ਹਰ ਥਾਂ ਤੇ ਇੱਕ ਦੂਜੇ ਦੀ ਸਾਨੂੰ ਮਦਦ ਕਰਨ ਦੀ ਲੋੜ ਆ, ਚਾਹੇ ਉਹ ਕਿਸੇ ਵੀ ਕੰਮ ਧੰਦੇ ਦੇ ਵਿੱਚ ਵੀ ਅਸੀਂ ਮਦਦ ਕਰਦੇ ਆ। ਬੱਚਿਆਂ ਦੇ ਨਾਲ ਵੀ ਸਿੱਖਣ ਸਿਖਾਉਣ ਦੇ ਵਿੱਚ ਚਾਹੀਦਾ ਕਿ ਵੱਧ ਤੋਂ ਵੱਧ ਜੇ ਵਲੰਟੀਅਰ ਜੇ ਕੁਝ ਕਰ ਸਕਦਾ ਤਾਂ ਉਹਨੂੰ ਕੋਸ਼ਿਸ਼ ਪਹਿਲਾਂ ਆਪ ਸਿੱਖੋ, ਫਿਰ ਬੱਚਿਆਂ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰੋ। ਤੇ ਇਹ ਮੇਰਾ ਇੰਨਾ ਕੁ ਹੈਗਾ ਸੁਨੇਹਾ ਸਾਰੇ ਵੀਰਾਂ ਨੂੰ।
ਜੀ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਪੰਜਾਬ ਪੰਜਾਬੀਅਤ ਲਈ ਚਿੰਤਤ ਹੋ ਤੇ ਉਹਦੇ ਲਈ ਕੰਮ ਕਰ ਰਹੇ ਹੋ, ਤੇ ਉਹ ਵੀ ਚੁੱਪ ਕਰਕੇ ਆਪਣਾ ਕੰਮ ਕਰ ਰਹੇ ਹੋ। ਸੋ ਮੈਂ ਇੱਥੇ ਬੇਨਤੀ ਕਰਨਾ ਚਾਹੂੰਗਾ ਦੂਰ ਦੁਰੇਡੇ ਵੱਸਦੇ ਸਾਰੇ ਹੀ ਪੰਜਾਬੀਆਂ ਨੂੰ, ਜਿਹੜਾ ਵੀ ਭਾਈ ਕਿਸੇ ਵੀ ਰੂਪ 'ਚ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ, ਮਾਂ ਬੋਲੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਵੀ ਉਹ ਸਾਨੂੰ ਇਸ ਪਲੇਟਫਾਰਮ ਜ਼ਰੀਏ ਜਦੋਂ ਵੀ ਮਰਜ਼ੀ ਉਹ ਜੁੜਨ, ਸਾਨੂੰ ਚੰਗਾ ਲੱਗੂਗਾ। ਅਸੀਂ ਉਹਨਾਂ ਨੂੰ ਜਿੱਥੋਂ ਤੱਕ ਸਾਡੀ ਪਹੁੰਚ ਆ ਉੱਥੋਂ ਤੱਕ ਲੈ ਕੇ ਜਾਈਏ, ਤਾਂ ਕਿ ਜਦੋਂ ਕਈ ਵਾਰ ਕੀ ਹੁੰਦਾ, ਬ੍ਰਿਸਬਨ ਦੇ ਵਿੱਚ ਇੰਨਾ ਕੰਮ ਹੋ ਰਿਹਾ ਪੰਜਾਬੀ ਬੋਲੀ ਦੇ ਉੱਤੇ, ਤੇ ਕਈ ਵਾਰ ਲੋਕਲ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਇੰਨਾ ਕੰਮ ਹੋ ਰਿਹਾ। ਸੋ Sardar Bahadur Singh ਅੱਜ ਕੱਲ੍ਹ ਬ੍ਰਿਸਬਨ ਦੇ ਵਿੱਚ ਰਹਿ ਰਹੇ ਆ ਜੀ, ਨਾਰਥ ਸਾਈਡ ਸਕੂਲ ਦੇ ਵਿੱਚ ਉਹਨਾਂ ਨੇ ਜਿਵੇਂ ਦੱਸਿਆ ਉਹ ਅਕਸਰ ਤੁਹਾਨੂੰ ਮਿਲ ਜਾਂਦੇ ਆ। ਸੋ ਤੁਸੀਂ ਉੱਥੇ ਜ਼ਰੂਰ ਉਹਨਾਂ ਦਾ ਫਾਇਦਾ ਉਠਾਓ, ਜੇਕਰ ਕਿਸੇ ਰੂਪ 'ਚ ਸਹਿਯੋਗ ਦੇ ਸਕਦੇ ਹੋ ਤਾਂ ਸਹਿਯੋਗ ਵੀ ਦਿਓ, ਤੇ ਹੋਰ ਵੀ ਜੇ ਕਿਸੇ ਸ਼ਹਿਰਾਂ 'ਚ ਕੋਈ ਵੀ ਇੱਦਾਂ ਦਾ ਇੱਕ ਸੱਜਣ ਮਿੱਤਰ ਸਾਡੇ ਵੱਸਦੇ ਆ, ਕੋਈ ਜਾਣਦਾ ਤਾਂ ਜ਼ਰੂਰ ਸੰਪਰਕ ਕਰਿਆ ਕਰੋ। ਸੋ ਬਾਈ ਜੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਪੰਜਾਬੀ ਮਾਂ ਬੋਲੀ ਦਿਵਸ ਦੇ ਉੱਤੇ ਜਿਹੜੀਆਂ ਅਸੀਂ ਵਧਾਈਆਂ ਵੀ ਦਿੰਦੇ ਹਾਂ ਸਾਰਿਆਂ ਨੂੰ, ਤੇ ਅੱਗੇ ਦੀ ਬੇਨਤੀ ਵੀ ਕਰਨੇ ਆ ਵੀ ਵਧਾਈਆਂ ਤੋਂ ਵੀ ਅੱਗੇ ਤੁਰੀਏ ਆਪਾਂ। ਹੁਣ ਵਧਾਈਆਂ ਬਹੁਤ ਹੋ ਗਈਆਂ, ਹੁਣ ਆਪਾਂ ਇਹਨੂੰ ਅਮਲੀ ਜਾਮਾ ਪਵਾਈਏ। ਜਾਂਦੇ ਜਾਂਦੇ ਜੋ ਕਹਿਣਾ ਚਾਹੋ।
ਹਾਂ, ਬਹੁਤ ਬਹੁਤ ਧੰਨਵਾਦ ਵੀਰ ਜੀ ਮੈਨੂੰ ਸਮਾਂ ਦੇਣ ਲਈ, ਦਰਸ਼ਕਾਂ ਦੇ ਰੂਬਰੂ ਹੋਣ ਲਈ। ਤੇ ਮੈਂ ਜੇ ਕਿਸੇ ਵੀਰ ਨੂੰ, ਭੈਣ ਨੂੰ ਜਾਂ ਕਿਸੇ ਗਰੁੱਪ ਨੂੰ ਜਾਂ ਗੁਰਦੁਆਰਾ ਸਾਹਿਬਾਨ ਨੂੰ ਇਹਨਾਂ ਕਿਤਾਬਾਂ ਦੀ ਜ਼ਰੂਰਤ ਹੈਗੀ, ਤੁਸੀਂ ਮੈਨੂੰ ਇੱਕ ਸੌਖਾ ਜਿਹਾ ਮੇਰੇ ਕੋਲ ਹੈਗਾ ਈਮੇਲ ਆਈਡੀ ਤੁਹਾਨੂੰ ਮੈਂ ਦੇ ਦਿੰਦਾ। ਇਹ ਕਿਤਾਬਾਂ ਤੁਹਾਨੂੰ ਮੈਂ ਭੇਜ ਦਿਆਂਗਾ ਤਿੰਨੇ ਹੀ, ਤੇ ਇਹ Punjabi language academy at gmail dot com ਤੇ ਪਾ ਸਕਦੇ ਹੋ ਤੁਸੀਂ।
ਜੀ
Punjabi language academy one word ਹੈਗਾ, ਉਹਦੇ ਤੇ ਮੈਂ ਲਾਗਤ ਮੁੱਲ ਤੇ ਤੇ ਕੁਰੀਅਰ ਦਾ ਜਿਹੜਾ ਵੀ ਖਰਚਾ ਹੋਊਗਾ ਉਹ ਤੁਹਾਨੂੰ ਦੱਸ ਦਿਆਂਗਾ।
ਹੂੰ
ਈਮੇਲ ਕਰ ਦਿਓ ਤੁਸੀਂ ਮੈਨੂੰ, ਜਾਂ ਵੀਰ ਜੀ ਕੋਲੋਂ ਤੁਸੀਂ ਨੰਬਰ ਲੈ ਸਕਦੇ ਹੋ ਮੇਰਾ।
ਜੀ,
ਤੇ ਜਿੰਨੀ ਵੀ ਮੇਰੇ ਕੋਲ ਸੇਵਾ ਹੋ ਸਕਦੀ ਆ ਮੈਂ ਕਰਕੇ ਬਹੁਤ ਖੁਸ਼ ਹਾਂ। ਤੇ ਵੱਧ ਤੋਂ ਵੱਧ ਪਰਿਵਾਰ ਜਿੰਨਾ ਵੱਡਾ ਹੋਵੇ ਉਨਾ ਹੀ ਚੰਗਾ, ਮਤਲਬ ਤੁਹਾਡੀ ਸੁਰੱਖਿਆ ਮਹਿਸੂਸ ਹੁੰਦੀ ਹੈ ਵੀ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਤੁਸੀਂ ਕਰੋਗੇ ਸਟਰੋਂਗ ਹੋਵੋਗੇ। ਅਸੀਂ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਅਗਲੀ ਪੀੜ੍ਹੀ ਇੱਥੇ ਮਤਲਬ ਵਿਚਾਰੀ ਬਣ ਕੇ ਨਾ ਰਹੇ, ਜ਼ੁਬਾਨ ਵੀ ਸਿੱਖੇ, ਇੱਥੇ ਵੀ ਬਹੁਤ ਅਹੁਦਿਆਂ ਤੱਕ ਪਹੁੰਚਣ ਤੇ ਅਗਾਂਹ ਵਕਾਲਤ ਕਰਨ, ਤਾਂ ਕਿ ਹੋਰ ਸਕੂਲਾਂ ਦੇ ਵਿੱਚ ਵੀ ਇਹ ਲਾਗੂ ਹੋ ਸਕੇ ਵੱਧ ਤੋਂ ਵੱਧ। ਤੇ ਇੰਨੀ ਮੇਰੇ ਵੱਲੋਂ ਇੰਨੀਆਂ ਹੀ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ, ਅਸੀਂ ਇਸ ਵੀਡੀਓ ਦੇ ਥੱਲੇ ਇਹਨਾਂ ਦੀ ਜਿਹੜੀ ਵੈਬਸਾਈਟ ਦਾ ਜਾਂ ਜਿਹੜਾ ਇਹਨਾਂ ਦੀ ਈਮੇਲ ਐਡਰੈਸ ਦਾ ਲਿੰਕ ਵੀ ਪਾ ਦਿਆਂਗੇ ਜੀ, ਈਮੇਲ ਲਿਖ ਦਿਆਂਗੇ, ਤਾਂ ਕਿ ਜੇ ਕਿਸੇ ਬੰਦੇ ਨੂੰ ਵੀ ਚਾਹੀਦੇ ਹੋ ਤਾਂ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਹੋ। ਜੇ ਤੁਸੀਂ ਬ੍ਰਿਸਬਨ ਰਹਿੰਦੇ ਹੋ ਤਾਂ ਵੀ ਤੁਸੀਂ ਇਹਨਾਂ ਨੂੰ ਜ਼ਰੂਰ ਮਿਲਿਓ ਤੇ ਆਪਣਾ ਬਣਦਾ ਯੋਗਦਾਨ ਵੀ ਦਿਓ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਜੁੜੇ ਤੇ ਸਾਂਝ ਪਾਈ। ਸਤਿ ਸ੍ਰੀ ਅਕਾਲ।